Subtitles are available in Punjabi, Hindi and English. ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਇਸ ਸਾਲ IIT Ropar ਦੇ Techfest ਵਿੱਚ ਪਾਰਟੀਸਪੇਟ ਕੀਤਾ ਤੇ ਇਸ ਵੀਡੀਓ ਦੇ ਵਿੱਚ ਮੈਂ ਪੂਰਾ ਸਫ਼ਰ, ਸਾਡੀ ਜਰਨੀ ਤੇ ਅਸੀਂ ਜੋ ਵੀ ਸਿੱਖਿਆ, ਪਲੱਸ ਜਿਹੜੇ ਹੋਰ ਕੰਪੀਟੀਸ਼ਨ ਹੁੰਦੇ ਨੇ, ਉਹ ਸਾਰਾ ਕੁਝ ਪਾਇਆ। ਅਸੀਂ ਪਿਛਲੇ ਸਾਲ ਵੀ ਪਾਰਟੀਸਪੇਟ ਕੀਤਾ ਸੀ ਤੇ ਉਦੋਂ ਬੁਰੀ ਤਰ੍ਹਾਂ ਹਾਰੇ ਸੀਗੇ। ਇਸ ਸਾਲ ਦਾ ਜੋ ਵੀ ਸਫ਼ਰ ਹੈ, ਤੁਸੀਂ ਅੱਗੇ ਦੇਖ ਸਕਦੇ ਹੋ। ਉੱਥੇ ਪਹੁੰਚਦਿਆਂ ਸਾਡਾ ਸਵਾਗਤ ਕੀਤਾ ਇਸ ਰੋਬੋਟ ਨੇ। ਇਹਦਾ ਨਾਮ ਹੈ ਗੋ 1 ਤੇ ਇਹ ਇੱਕ ਡੌਗ ਰੋਬੋਟ ਹੈ, ਮਤਲਬ ਕੁੱਤੇ ਦੇ ਆਕਾਰ ਦੇ ਵਿੱਚ ਇੱਕ ਰੋਬੋਟ। ਇਹਦਾ ਆਪਦਾ ਭਾਰ 12 ਕਿਲੋ ਹੈ ਤੇ ਇਹਦੇ ਵਿੱਚ ਬਹੁਤ ਸਾਰੇ ਸੈਂਸਰ ਲੱਗੇ ਨੇ ਤੇ ਆਪਣਾ ਬੈਲੈਂਸ ਵੀ ਇਹ ਆਪ ਬਣਾਉਂਦਾ। ਜਿਵੇਂ ਹੁਣ IIT ਦੇ ਪ੍ਰੋਫੈਸਰ ਸਾਹਿਬ ਇਹਨੂੰ ਲੱਤ ਮਾਰ ਕੇ ਡੇਗਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਡਿੱਗਿਆ ਵੀ ਨਹੀਂਗਾ। ਜਿਹੜੇ ਹੋਰ ਸੈਂਸਰ ਨੇ, ਉਹਨਾਂ ਦੀ ਬਦੌਲਤ ਇਹ ਕਿਸੇ ਵੀ ਇੱਕ ਬੰਦੇ ਨੂੰ ਆਪਣਾ ਮਾਲਕ ਮੰਨ ਕੇ ਉਹਦੇ ਨਾਲ ਤੁਰ ਵੀ ਸਕਦਾ ਤੇ ਭੱਜ ਵੀ ਸਕਦਾ, ਮਤਲਬ ਇੱਕ ਰੀਅਲ ਕੁੱਤੇ ਵਾਂਗੂ। 5 ਕਿਲੋ ਦਾ ਐਡੀਸ਼ਨਲ ਭਾਰ ਚੱਕ ਸਕਦਾ ਤੇ 3 ਤੋਂ 4 ਲੱਖ ਰੁਪਈਆ ਇਹਦੀ ਇੰਡੀਆ ਦੇ ਵਿੱਚ ਕੀਮਤ ਹੈ। ਫਿਰ ਅਸੀਂ IIT ਦੇ ਆਡੀਟੋਰੀਅਮ ਪਹੁੰਚੇ। ਉੱਥੇ ਸਾਨੂੰ ਪਤਾ ਲੱਗਿਆ ਵੀ ਉਸਤਾਦ ਬਹਾਉਦੀਨ ਦੱਗਰ ਜੀ ਦੀ ਪਰਫਾਰਮੈਂਸ ਚੱਲ ਰਹੀ ਹੈ। ਸਾਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਇੱਕ ਕਲਾਸੀਕਲ ਮਿਊਜ਼ਿਕ ਦੇ ਵਿੱਚ ਬਹੁਤ ਹੀ ਉੱਘੇ ਸੰਗੀਤਕਾਰ ਨੇ ਤੇ ਹੈਰਾਨੀ ਵਾਲੀ ਗੱਲ ਕਿ ਮਤਲਬ ਇਹਨਾਂ ਦੇ ਵਡੇਰੇ 7-8 ਪੁਸ਼ਤਾਂ ਪਹਿਲਾਂ ਤੋਂ ਉਦੋਂ ਦੇ ਮਹਾਰਾਜਾ ਕੋਲ ਵੀ ਉਹ ਸੰਗੀਤਕਾਰ ਹੁੰਦੇ ਸੀਗੇ। ਤਾਂ ਮਤਲਬ ਉਦੋਂ ਤੋਂ ਇਹਨਾਂ ਦੀ ਤੂਤੀ ਬੋਲਦੀ ਆ ਰਹੀ ਹੈ। ਤੇ ਇਹਨਾਂ ਨੂੰ ਅਸੀਂ ਬਾਹਰੋਂ ਫਤਿਹ ਬੁਲਾਈ ਕਿਉਂਕਿ ਸਾਡਾ ਧਿਆਨ ਕਿਤੇ ਹੋਰ ਸੀਗਾ। ਤੇ ਜਿਹੜਾ ਇਹ ਇੰਸਟਰੂਮੈਂਟ ਵਜਾਉਂਦੇ ਨੇ, ਉਹਦਾ ਨਾਮ ਹੈ ਰੁਦਰਵੀਨਾ। ਇਹ ਹੈਗਾ ਇੱਕ ਛੋਟਾ ਜਿਹਾ ਹਿਊਮਨੋਇਡ ਪ੍ਰੋਗਰਾਮੇਬਲ ਰੋਬੋਟ। ਅਸਲ 'ਚ ਸਾਡਾ ਧਿਆਨ ਇੱਧਰ ਹੀ ਖਿੱਚਿਆ ਜਾ ਰਿਹਾ ਸੀਗਾ। ਇਹ ਬੜਾ ਹੀ ਵਧੀਆ ਸੀ। ਜਦੋਂ ਇਹਦੇ ਮੱਥੇ 'ਤੇ ਹੱਥ ਲਾਉਂਦੇ ਸੀ, ਇਹ ਔਨ ਹੋ ਜਾਂਦਾ ਸੀ। ਗੱਲ੍ਹਾਂ 'ਤੇ ਹੱਥ ਲਾਇਆ, ਇਹ ਖੁਸ਼ੀ ਮਹਿਸੂਸ ਕਰਦਾ ਸੀ। ਮੋਢੇ 'ਤੇ ਹੱਥ ਲਾਇਆ, ਇਹਦੇ ਵਿੱਚ ਜਿਹੜਾ ਗੂਗਲ ਅਸਿਸਟੈਂਟ ਹੈ ਉਹ ਐਕਟੀਵੇਟ ਹੋ ਜਾਂਦਾ ਸੀ। ਜਦੋਂ ਇਹਦਾ ਹੱਥ ਫੜਦੇ ਸੀ ਤਾਂ ਇਹ ਉਦੋਂ ਗਾਣੇ ਸੁਣਾਉਂਦਾ ਸੀ। ਇਹ ਗੱਲਾਂ ਵੀ ਮਾਰਦਾ ਤੇ ਅਸੀਂ ਵੀ ਇਹਦੇ ਨਾਲ ਕੁਝ ਗੱਲਾਂ ਮਾਰੀਆਂ। ਅਸਲ 'ਚ ਉਸੇ ਕੰਪਨੀ ਦਾ ਰੋਬੋਟ ਹੈ, ਉਹਨਾਂ ਕੋਲ ਹੀ ਹੈ ਜਿਨ੍ਹਾਂ ਕੋਲ ਉਹ ਰੋਬੋਟਿਕ ਕੁੱਤਾ ਹੈ। ਤੇ ਇਹ ਕੰਪਨੀ ਹੋਰ ਕਾਲਜਾਂ ਵਿੱਚ ਜਾ ਕੇ ਵਰਕਸ਼ਾਪਾਂ ਲਾਉਂਦੀ ਹੈ ਤੇ ਬੇਸਿਕਲੀ ਤਾਂ ਚਾਈਨੀਜ਼ ਪ੍ਰੋਡਕਟ ਹੀ ਨੇ।
Today's a good day.
ਇੱਥੇ ਬੜੇ ਹੀ ਚੋਟੀ ਦੇ ਬੰਦੇ ਆਏ ਹੋਏ ਸੀਗੇ, ਅਸੀਂ ਇਹਨਾਂ ਨੂੰ ਮਿਲੇ। ਇਹ ਬੇਸਿਕਲੀ ਵਿਹਾਂਤ ਟੈਕਨੋਲੋਜੀ ਦਾ ਸਟਾਲ ਸੀਗਾ ਤੇ ਇਹ ਲੈ ਕੇ ਆਏ ਸੀਗੇ ਐਕਸਪਲੋਸਿਵ ਟਰੇਸ ਡਿਟੈਕਟਰ। ਬੇਸਿਕਲੀ ਇੱਕ ਮਸ਼ੀਨ ਹੈ ਜਿਹੜੀ ਜਿਵੇਂ ਇੱਕ ਬੈਗ ਦੇ ਵਿੱਚ ਫਰਜ਼ ਕਰੋ ਬੰਬ ਹੈ, ਤਾਂ ਉਹ ਬੈਗ ਦੇ ਬਾਹਰਲੇ ਪਾਸੇ ਵੀ ਕੁਝ ਨੈਨੋ ਪਾਰਟੀਕਲਸ ਹੋਣਗੇ। ਤਾਂ ਜਿਹੜੇ ਆ ਕਾਗਜ਼ ਦੇ ਸਵੈਬ ਨੇ, ਇਹਨਾਂ ਨੂੰ ਤੁਸੀਂ ਉਹ ਬੈਗ ਦੇ ਨਾਲ ਮਲਣਾ ਤੇ ਉਸ ਤੋਂ ਬਾਅਦ ਮਸ਼ੀਨ ਦੇ ਵਿੱਚ ਪਾ ਦੇਣਾ। ਉਹ ਨੈਨੋ ਪਾਰਟੀਕਲਸ ਸਕੈਨ ਕਰਕੇ ਇਹ RDX ਜਾਂ ਜਿਹੜੇ ਹੋਰ ਅਮੋਨੀਅਮ ਨਾਈਟ੍ਰੇਟ ਜਾਂ ਜਿੰਨੇ ਵੀ ਜਿਹੜੇ ਟੌਕਸਿਕ ਸਬਸਟੈਂਸਸ ਨੇ, ਉਹਨਾਂ ਦੀ ਕੰਸਨਟ੍ਰੇਸ਼ਨ ਤੇ ਕਿੰਨਾ ਖਤਰਨਾਕ ਉਹ ਬੰਬ ਹੈ, ਉਹ ਦੱਸ ਦੂ। ਇਹ ਬੇਸਿਕਲੀ ਸਰਵੇਲੈਂਸ ਤੇ ਸਿਕਿਉਰਿਟੀ ਸਿਸਟਮਸ 'ਤੇ ਕੰਮ ਕਰਦੇ ਨੇ। IIT Delhi ਦੇ ਵਿੱਚ 2005 'ਚ ਇਨਕਿਊਬੇਟ ਹੋਏ ਸੀਗੇ।
ਗੱਡੀਆਂ ਦੇ ਥੱਲੇ ਜਿਹੜੇ ਸਕੈਨਰ ਹੁੰਦੇ ਨੇ, ਜਿਹੜੇ ਗੱਡੀ ਨੂੰ ਥੱਲੋਂ ਸਕੈਨ ਕਰਦੇ, ਉਹ ਵੀ ਬਣਾਉਂਦੇ ਨੇ। ਏਅਰਪੋਰਟ ਤੇ ਰੇਲਵੇ ਸਟੇਸ਼ਨਾਂ 'ਚ ਜਿਹੜੇ ਐਕਸ-ਰੇ ਸਕੈਨਰ ਲੱਗਦੇ ਨੇ, ਉਹ ਵੀ ਇਹ ਬਣਾਉਂਦੇ ਨੇ। ਤੇ ਸਭ ਤੋਂ ਇੰਟਰਸਟਿੰਗ ਗੱਲ ਜਿਹੜੀ ਮੈਨੂੰ ਲੱਗੀ ਵੀ ਜਿਵੇਂ ਚੰਡੀਗੜ੍ਹ ਦੇ ਵਿੱਚ ਆਟੋਮੈਟਿਕ ਜਿਹੜਾ ਟ੍ਰੈਫਿਕ ਸਰਵੇਲੈਂਸ ਸਿਸਟਮ ਹੈ, ਉਹ ਵੀ ਇਹ ਬਣਾਉਂਦੇ ਨੇ ਬੇਸਡ ਔਨ ਆਰਟੀਫਿਸ਼ੀਅਲ ਇੰਟੈਲੀਜੈਂਸ। ਆਪੇ ਚਲਾਨ ਕੱਟੇ ਜਾਂਦੇ ਨੇ ਤੇ ਆਪੇ ਹੀ ਜੇ ਕੋਈ ਗਲਤੀ ਕਰਦਾ ਤਾਂ ਫੜਿਆ ਵੀ ਜਾਂਦਾ। ਇਹਨਾਂ ਦਾ ਮੇਨ ਕੰਮ ਫਿਜ਼ੀਕਲ ਸਿਕਿਉਰਿਟੀ ਤੇ ਸਰਵੇਲੈਂਸ ਸਿਸਟਮਸ ਨੂੰ ਬਣਾਉਣਾ। ਇੱਥੇ ਮਹਿੰਦਰਾ ਵਾਲੇ ਆਪਣੀਆਂ ਗੱਡੀਆਂ ਲੈ ਕੇ ਆਏ ਹੋਏ ਸੀਗੇ, ਟੈਸਟ ਡਰਾਈਵ ਵੀ ਕਰਾਉਂਦੇ ਸੀ ਤੇ ਜਿਹੜੀਆਂ ਟੈਕਨੀਕਲ ਐਪਲੀਕੇਸ਼ਨਸ ਨੇ ਉਹ ਵੀ ਇਹ ਦੱਸਦੇ ਸੀਗੇ। ਅਸੀਂ ਵੀ ਇੱਥੇ ਜਿਹੜੀ XUV 700 ਦਾ ਟੌਪ ਮਾਡਲ ਚਲਾਇਆ ਤੇ ਬੜੀ ਵਧੀਆ ਗੱਡੀ ਬਣਾਈ ਹੈ, ਮਤਲਬ ਮਹਿੰਦਰਾ ਬਹੁਤ ਹੀ ਵਧੀਆ ਟੈਕਨੋਲੋਜੀਜ਼ ਬਣਾ ਰਹੀ ਹੈ। ਉੱਪਰ ਇਹਦੇ ਬੜੀ ਵੱਡੀ ਸਨਰੂਫ ਵੀ ਹੈ ਤੇ ਜਿਹੜੀ ਸਭ ਤੋਂ ਆਕਰਸ਼ਿਤ ਕਰਨ ਵਾਲੀ ਗੱਲ ਹੈ ਵੀ ਇੰਨੇ ਪ੍ਰਾਈਸ ਰੇਟ ਤੇ ਵਿੱਚ ਹੀ ADAS ਵੀ ਦਿੰਦੇ ਨੇ, ਕੋਲੀਜਨ ਅਵੋਇਡੈਂਸ ਵੀ ਹੈ ਤੇ ਲੇਨ ਕੀਪ ਅਸਿਸਟ ਵੀ ਹੈ। ਫਿਰ ਸਮਾਂ ਹੋਣ 'ਤੇ ਅਸੀਂ ਆਪਣੇ ਟਰੈਕ 'ਤੇ ਪਹੁੰਚੇ ਤੇ ਉੱਥੇ ਅਸੀਂ ਲਿਆ ਜਾਇਜ਼ਾ, ਦੇਖਿਆ ਵੀ ਬੜਾ ਇਕੱਠ ਹੈ ਤੇ ਕੀਤੀ ਪਲੈਨਿੰਗ ਵੀ ਕਿਵੇਂ ਉਡਾਵਾਂਗੇ। ਇੱਕ ਟੀਮ ਸਾਡੀ, ਇੱਕ ਆ ਬਾਈ ਦੀ ਹੈ, ਪੈਕ ਤੋਂ ਹੈ ਮੋਨਿਤ, ਤੇ ਉਹ ਪਿੱਛੇ ਤੁਹਾਨੂੰ ਟਰੈਕ ਦਿਖ ਰਿਹਾ ਹੋਊਗਾ। ਹੁਣ ਅਸੀਂ ਉਡਾਉਣ ਲੱਗੇ ਹਾਂ ਤਾਂ ਦੇਖਦੇ ਹਾਂ ਕੀ ਬਣਦਾ।
ਹੌਲੀ ਰੱਖਣਾ, ਹਾਂ, ਕੋਈ ਕਾਹਲੀ ਨਹੀਂ ਹੈਗੀ, ਠੀਕ ਹੈ? ਹਾਂ, ਸੈੱਟ।
ਦੋਸਤਾਂ ਦੀ ਸਲਾਹ ਲੈਣ ਤੋਂ ਬਾਅਦ ਆ ਲਓ ਆਪਾਂ ਦਿੱਤਾ ਜੀ ਡਰੋਨ ਉਡਾ। ਤੇ ਇਹੋ ਜਿਹੀ ਕੋਈ ਓਬਸਟੈਕਲ ਲੱਗਦੀ ਹੁੰਦੀ ਹੈ, ਇਹੋ ਜਿਹੀਆਂ ਓਬਸਟੈਕਲਸ ਦੇ ਵਿੱਚੋਂ ਆਪਾਂ ਡਰੋਨ ਨੂੰ ਕੱਢਣਾ ਹੁੰਦਾ। ਜਿਹੜਾ ਬੰਦਾ ਸਭ ਤੋਂ ਘੱਟ ਸਮੇਂ ਦੇ ਵਿੱਚ ਤੇ ਸਭ ਤੋਂ ਘੱਟ ਫਾਊਲਾਂ ਨਾਲ ਇਹ ਟਰੈਕ ਪੂਰਾ ਕਰ ਜੂਗਾ, ਉਹ ਜਿੱਤ ਜੂਗਾ। ਸਾਡੇ ਵਾਰੀ ਹੁਣ ਫਸਟ ਟਰਾਈ 'ਚ ਤਾਂ ਕੱਟ ਜਮਾਂ ਹੀ ਨਹੀਂ ਸੀਗਾ, ਕਿਉਂਕਿ ਸਾਡੀ ਲਾਸਟ ਵਾਰੀ ਸੀ ਤੇ ਲੋਕ ਥੱਕ ਥੁੱਕ ਕੇ ਬਹਿ ਗਏ ਸੀਗੇ। ਪਰ ਦੂਜੀ ਵਾਰ ਸਾਡੇ ਤੋਂ ਵੀਡੀਓ ਨਹੀਂ ਰਿਕਾਰਡ ਹੋਈ ਇਸੇ ਕਰਕੇ ਕਿਉਂਕਿ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ। ਪ੍ਰੋਬੇਬਲੀ ਮੈਨੂੰ ਲੱਗਦਾ ਵੀ ਲੋਕਾਂ ਦੀ ਆਸ ਜ਼ਿਆਦਾ ਜਾਗ ਗਈ ਸੀ ਜਦੋਂ ਅਸੀਂ ਪਹਿਲੀ ਵਾਰੀ ਉਡਾਇਆ ਤਾਂ। ਪਹਿਲੀ ਵਾਰ ਵੀ ਸਾਡਾ ਡਰੋਨ ਵਾਹਵਾ ਸਮੂਥ ਉੱਡਿਆ, ਪਰ ਸਟਾਰਟਿੰਗ ਤਾਂ ਬੜੀ ਵਧੀਆ ਸੀ। ਐਂਡ 'ਚ ਜਾ ਕੇ ਇੱਕ ਫਾਊਲ ਹੋਇਆ ਤੇ ਉਸ ਇੱਕ ਫਾਊਲ ਨੇ ਮੈਨੂੰ ਇੰਨਾ ਡਿਸਟਰਬ ਕੀਤਾ ਵੀ ਅੱਗੇ ਮੈਂ 7 ਫਾਊਲ ਕਰਤੇ। ਮੈਂ ਸੋਚਦਾ ਰਿਹਾ ਵੀ ਹਾਏ ਇੱਕ ਫਾਊਲ ਹੋ ਗਿਆ, ਕਿਉਂਕਿ ਮੈਂ ਆਪਣੇ ਆਪ ਨਾਲ ਇੱਕ ਰੇਸ ਲਾ ਰਿਹਾ ਸੀ ਕਿ 0 ਫਾਊਲ ਨਾਲ ਰੇਸ ਕੰਪਲੀਟ ਕਰਨੀ ਹੈ। ਤੇ ਦੂਜੀ ਟਰਾਈ ਦੇ ਵਿੱਚ ਸਮਾਂ ਘੱਟ ਲੱਗਿਆ, ਪਹਿਲੇ ਨਾਲੋਂ 7 ਸੈਕਿੰਡ ਘੱਟ, ਤੇ ਫਾਊਲ ਵੀ ਸਾਡੇ ਤੋਂ 3 ਹੋਏ, ਇਹਦੇ 'ਚ 8 ਫਾਊਲ ਸੀਗੇ।
ਆਓ ਬਾਈਕਾਂ ਤੇ ਜਿਨ੍ਹਾਂ ਨੇ ਜਵਾਨੀਆਂ ਲੰਘਾਤੀਆਂ, ਮਾਲਕ ਨੇ ਬਾਂਹ ਫੜੀ ਗੱਡੀਆਂ ਦਵਾਤੀਆਂ, ਬਿਨਾਂ ਰੇਟ ਦੇਖਿਆ ਮੰਗਾਉਣ ਜੋਗੇ ਕਰਤੇ, ਬਾਹਰਲੇ ਬ੍ਰਾਂਡ ਇੱਥੇ ਪਾਉਣ ਜੋਗੇ ਕਰਤੇ। ਆਓ ਜਿੰਮ ਜਾਈਏ ਹੋ ਜੀਏ ਤਿਆਰ ਕਿਤੇ ਬਹਿਣ ਨੂੰ, ਹੁਕਾਰਾਂ ਚਮਕਾਈਆਂ ਰਹਿਣ ਗੇੜੀ ਮਾਰ ਲੈਣ ਨੂੰ, ਬਣਾਉਣ ਨੂੰ ਤਾਂ ਲਿੰਕ ਹਰ ਕਿਸੇ ਨਾਲ ਬਣਾ ਲਈਏ, ਹੋਏ ਤੋਂ ਚੰਗਾ ਆਪਣਾ ਹੀ ਲੈਵਲ ਚੜਾ ਲਈਏ। ਆਓ ਵੇਸਟ ਨੀ ਸਾਲ ਕਿਤੇ ਬੰਦਿਆਂ ਦੀ ਆਸ ਚੋਂ, ਸਾਰਾ ਕੁਝ ਹੀ ਮਿਲਿਆ ਏ ਸਾਨੂੰ ਅਰਦਾਸ ਚੋਂ। ਜਿੰਨੀ ਵਾਰੀ ਡਿੱਗਾਂਗੇ ਓਏ ਉਨੀ ਵਾਰੀ ਚੱਕੂਗਾ, ਸਾਨੂੰ ਪਤਾ ਸਾਡਾ ਰੱਬ ਵਧੀਆ ਹੀ ਰੱਖੂਗਾ। ਆਏ ਆ ਜੇ ਇੱਥੇ ਫਿਰ ਪਤਾ ਤਾਂ ਲਵਾਵਾਂਗੇ, ਹੋ ਰੜਕਦੇ ਜਿਹੜੇ ਕੰਪੀਟੀਸ਼ਨਾਂ ਚ ਢਾਵਾਂਗੇ। ਦੇਖ ਕੇ ਚੜਾਈ ਫੈਨ ਬਣੇ ਨੀ ਹਰੇਕ ਦੇ, ਹੋ ਚੈਂਪੀਅਨ ਡੇਲੀ ਬਿੱਗ ਬੌਸ ਨਹੀਂ ਉਹ ਦੇਖਦੇ ਨੀ, ਚੈਂਪੀਅਨ ਡੇਲੀ ਬਿੱਗ ਬੌਸ ਨਹੀਂ ਉਹ ਦੇਖਦੇ, ਨਹੀਂ ਉਹ ਦੇਖਦੇ।
ਆਓ ਇੱਕ ਨੂੰ ਜੇ ਕੰਮ, ਬਾਕੀ ਘਰੇ ਕਿਵੇਂ ਬਹਿ ਜਾਈਏ? ਦੁਕਾਨ ਤੱਕ ਜਾਣ ਨੂੰ ਬਿਠਾ ਕੇ ਘਰੋਂ ਲੈ ਜਾਈਏ। ਆਪਸ ਚ ਉਂਝ ਹੁੰਦੇ ਰਹਿੰਦੇ ਗੁੱਸੇ ਗਿਲੇ ਨੇ, ਉਹ ਸ਼ੁਕਰ ਹੈ ਰੱਬ ਦਾ ਕਿ ਹੀਰੇ ਯਾਰ ਮਿਲੇ ਨੇ। ਦੋਸਤੋਂ ਕੇ ਬਿਨਾ ਤੋ ਇਹ ਜ਼ਿੰਦਗੀ ਹੀ ਜ਼ਾਇਆ ਹੈ, ਅੱਜ ਕੱਲ ਸ਼ੌਂਕ ਨਵਾਂ ਸ਼ਾਇਰੀ ਦਾ ਪਾਇਆ। ਓ ਗੱਡੀਆਂ 'ਚ ਇਕੱਠਿਆਂ ਨੀ ਸਾਈਕਲਾਂ ਦੇ ਟਾਈਮ ਤੋਂ, ਝੰਡੇ ਹੋਇਆਂ ਖਾ ਕੇ ਚਪੇੜਾਂ ਕਿਸੇ ਮੈਮ ਤੋਂ। ਐਦਾਂ ਲੁੱਕ ਬਦਲੀ ਹੈ, ਐਦਾਂ ਪਾਈ ਗੇਮ ਜੀ, ਕਲਾਸਮੇਟ ਕਹਿੰਦੀ ਲੱਗਤੇ ਹੀ ਨਹੀਂ ਸੇਮ ਜੀ। ਹਾਏ ਕਹਿੰਦੀ ਸੋਹਣਾ ਹੋਈ ਜਾਨਾ ਕਾਰਨ ਫੇ ਦੱਸ ਦੇ, ਜੇ ਨੰਬਰ ਨਹੀਂ ਦੇਣਾ ਤਾਂ ਸਕਿਨ ਕੇਅਰ ਦੱਸ ਦੇ। ਹੋ ਘੜੀਆਂ ਨੇ ਬੰਨੀਆਂ ਪਰ ਟਾਈਮ ਦੇਖਾਂ ਫੋਨ 'ਚ, ਮੈਸੇਜ ਉਡੀਕੀਦਾ ਏ ਕਿਸੇ ਦਾ ਏ ਲੋਨ 'ਚ। ਮਹਿਫਲ ਤੋਂ ਬਾਅਦ ਜਦੋਂ ਕੱਲਿਆਂ ਹੈ ਜਾਈਦਾ ਨੀ, ਗੱਡੀ ਵਿੱਚ ਭੀੜ ਤੇਰੇ ਜਾਣ ਦੀ ਹੀ ਲਾਈਦਾ ਨੀ, ਗੱਡੀ ਵਿੱਚ ਭੀੜ ਤੇਰੇ ਜਾਣ ਦੀ ਹੀ ਲਾਈਦਾ। ਆ ਉਂਝ ਬਹੁਤਾ ਅੱਗੇ ਹੋਣ ਤੋਂ ਤਾਂ ਰਹਿੰਦੇ ਬਚਦੇ।
ਅਜੇ ਤੱਕ ਦਾ ਸਾਡਾ ਸ਼ਾਰਟੈਸਟ ਪਾਥ ਚੱਲ ਰਿਹਾ। ਸੋ ਪਿਛਲੀ ਵਾਰ ਇੱਥੇ ਹਾਰ ਕੇ ਗਏ ਸੀ, ਐਤਕੀ ਪ੍ਰੋਬੇਬਲੀ ਕੁਝ ਜਿੱਤ ਕੇ ਜਾਵਾਂਗੇ। ਆਹ ਟਰੈਕ ਹੈ, ਪਹਿਲੀ ਟਰਾਈ 'ਚ ਸਾਡਾ ਸ਼ਾਰਟੈਸਟ ਹੈ ਤੇ ਸੈਕਿੰਡ ਟਰਾਈ ਹੈ ਜੀ ਅਸੀਂ ਲੈਣੀ ਹੈ ਸ਼ਾਰਟੈਸਟ ਬਟ ਫਾਊਲਸ, ਤਾਂ ਐਤਕੀ ਅਸੀਂ ਫਾਊਲ ਨਹੀਂ ਕਰਾਂਗੇ ਤੇ ਜੇ 10 ਕੁ ਸੈਕਿੰਡ ਵੱਧ ਵੀ ਗਏ ਤਾਂ ਕੋਈ ਨਹੀਂ। That's it. ਸਵਾਦ ਆ ਰਿਹਾ, enjoying.
And the first prize goes to Falcons.
Initially ਤਾਂ ਅਸੀਂ ਸਿਰਫ ਤਿੰਨ ਬੰਦੇ ਹੀ ਗਏ ਸੀਗੇ ਆਪਣੇ ਕਾਲਜ ਵੱਲੋਂ, ਪਰ ਉੱਥੇ ਜਾ ਕੇ ਸਾਡੀ LPU ਤੇ ਪੈਕ ਵਾਲਿਆਂ ਨਾਲ ਗੂੜ੍ਹੀ ਦੋਸਤੀ ਪੈ ਗਈ। ਜਦੋਂ ਮੈਂ ਉਡਾ ਰਿਹਾ ਸੀ ਤਾਂ ਫਾਊਲ ਵੀ ਹੋ ਰਹੇ ਸੀ। ਜਦੋਂ ਫਾਊਲ ਹੋਣ ਲੱਗੇ ਇਕੱਠੇ ਹੀ ਤਾਂ ਉਦੋਂ ਮਤਲਬ ਰੌਲਾ ਪਾ ਕੇ ਕਹਿ ਰਹੇ ਸੀਗੇ ਵੀ ਹੌਲੀ ਉਡਾ ਤੇ ਕਾਮ ਰਹਿ ਕੇ ਉਡਾ, ਭਾਵੇਂ ਕਹਿਣ ਨੂੰ ਅਸੀਂ ਕੰਪੀਟੀਟਰ ਸੀ। ਤਾਂ ਹੀ ਇਸੇ ਕਰਕੇ ਜਿੱਤਣ ਤੋਂ ਬਾਅਦ ਇਹ ਸਾਡੀ ਇਕੱਠਿਆਂ ਦੀ ਗਰੁੱਪ ਫੋਟੋ ਹੈ। ਤੇ ਉੱਥੇ ਮੇਰੇ ਹੋਰ ਦੋਸਤ ਵੀ ਬਣ ਗਏ, ਕਿਉਂਕਿ ਇੰਟਰਸਟ ਸੇਮ ਨੇ, ਤਾਂ ਕਰਕੇ ਗੱਲਾਂ ਮਾਰਨੀਆਂ ਸੌਖੀਆਂ ਹੋ ਜਾਂਦੀਆਂ ਨੇ। ਇਹ ਬਾਈ ਆਏ ਨੇ ਸੈਕਿੰਡ, ਇਹ ਨੇ LPU ਤੋਂ, ਤੇ ਆਹ ਬਾਈ ਆਇਆ ਥਰਡ, ਇਹਦੀ ਟੀਮ ਸੀ UP ਤੋਂ ਤੇ ਇਹ ਬੰਦੇ ਦਾ ਨਾਮ ਹੈ ਯਸ਼। ਉਸ ਤੋਂ ਬਾਅਦ ਆ ਸਾਡੀ ਟੋਟਲ ਗਰੁੱਪ ਫੋਟੋ ਹੈ ਜੀ, ਇਹਦੇ 'ਚ ਬੜੇ ਸਾਰੇ ਬੰਦੇ ਨੇ। ਤੇ ਦਰੋਣਾਚਾਰਿਆ ਵਾਲਿਆਂ ਨੇ ਇਹਨੂੰ ਸਪਾਂਸਰ ਕੀਤਾ ਸੀ, ਇਹਨਾਂ ਨੇ ਵੀ ਸਾਨੂੰ ਸਾਡਾ ਬਣਦਾ ਮਾਨ ਸਨਮਾਨ ਦਿੱਤਾ। ਇੰਨੇ 'ਚ ਹੋ ਗਿਆ ਸੀ ਹਨੇਰਾ, ਤਾਂ ਕਰਕੇ ਡੀਜੇ ਨਾਈਟ ਸ਼ੁਰੂ ਹੋ ਗਈ। ਤੇ ਡੀਜੇ ਨਾਈਟ ਅਸੀਂ Techfest ਦੀ ਪਹਿਲਾਂ ਵੀ ਦੇਖੀ ਸੀਗੀ। ਹੁੰਦਾ ਕੀ ਹੈ ਵੀ ਰਾਤ ਨੂੰ ਗਾਣੇ ਲਾ ਦਿੰਦੇ ਨੇ, 12-1 ਵਜੇ ਤੱਕ ਜਨਤਾ ਨੱਚਦੀ ਹੈ ਤੇ ਪੂਰਾ ਖਰੂਦ ਪੈਂਦਾ ਆ। ਹੁਣ ਤੁਸੀਂ ਦੇਖ ਹੀ ਸਕਦੇ ਹੋ, ਮਤਲਬ ਇਹ IIT ਦੇ ਜ਼ਿਆਦਾ ਵਸਨੀਕ ਹੁੰਦੇ ਨੇ, ਮਤਲਬ ਸਟੂਡੈਂਟਸ ਹੁੰਦੇ ਨੇ। ਆਮ ਬੰਦਾ ਤਾਂ ਜਾ ਕੇ ਬਾਹਰ ਮੈਨੂੰ ਲੱਗਦਾ ਖੜ੍ਹ ਕੇ ਦੇਖਦਾ ਹੀ ਹੈ। ਤੇ ਪੂਰਾ ਐਸ਼ ਕਰ ਰਹੇ ਸੀ, ਇੰਜੋਏ ਕਰ ਰਹੇ ਸੀ। ਉਸ ਤੋਂ ਬਾਅਦ 12:45 ਵਜੇ ਜਦੋਂ ਸਾਰੇ ਚਲੇ ਗਏ ਸਾਡੇ ਟੋਲੇ ਤੋਂ ਸੌਣ, ਮੈਂ ਤੇ ਮੇਰਾ ਇੱਕ ਦੋਸਤ ਰਹਿ ਗਏ ਸੀਗੇ। ਅਸੀਂ ਆਪਣੇ ਵਰਗੇ ਅਣਗਹਿਲ ਬੰਦਿਆਂ ਦੀ ਤਲਾਸ਼ ਸ਼ੁਰੂ ਕੀਤੀ, ਮਤਲਬ ਜਿਨ੍ਹਾਂ ਨੇ ਆਪਣੇ ਸਾਈਕਲਾਂ ਨੂੰ ਲੌਕ ਨਾ ਲਾਏ ਹੋਣ। ਸਾਨੂੰ ਦੋ ਸਹੀ ਸਲਾਮਤ ਸਾਈਕਲ ਮਿਲ ਗਏ। ਇਸ ਵੀਡੀਓ ਦਾ ਮੈਂ ਵੋਇਸ ਓਵਰ ਦੇ ਰਿਹਾ ਕਿਉਂਕਿ ਆਡੀਓ ਦੀ ਕੁਆਲਿਟੀ ਬੜੀ ਬੇਕਾਰ ਹੈ। ਤਾਂ ਫਿਰ ਆਹ ਸਾਈਕਲ ਚੱਕ ਕੇ ਅਸੀਂ ਪੂਰੀ IIT ਦਾ ਦਿੱਤਾ ਗੇੜਾ। ਇੱਥੇ ਰਾਤ ਨੂੰ ਖੁੱਲ੍ਹਾ ਹੀ ਕੰਮ ਹੁੰਦਾ, ਹੋਸਟਲ ਵਗੈਰਾ ਵੀ ਓਪਨ ਹੁੰਦੇ ਨੇ ਤੇ ਵੈਸੇ ਵੀ ਪੂਰੀ ਰੌਣਕ ਹੁੰਦੀ ਹੈ। ਕੋਈ ਇੱਥੇ ਰਾਤ ਨੂੰ ਤੁਹਾਨੂੰ ਗੱਲਾਂ ਮਾਰਦਾ ਮਿਲ ਜੂਗਾ ਕਿਸੇ ਨਾਲ, ਜਾਂ ਕਈ ਬੰਦੇ ਇੱਥੇ ਰਿਸਰਚ ਕਰਨ ਜਾ ਰਹੇ ਸੀ, ਕੁਛ ਬਾਹਰ ਬਹਿ ਕੇ ਪੜ੍ਹ ਰਹੇ ਸੀਗੇ, ਮਤਲਬ ਪੂਰੀ ਰਾਤ ਕੰਮ ਖੁੱਲ੍ਹਾ ਹੀ ਹੈ। ਤੇ IIT Ropar ਦਾ ਕੈਂਪਸ ਅਜੇ ਡਿਵੈਲਪ ਹੋ ਰਿਹਾ। ਜ਼ਮੀਨ ਤਾਂ ਨੋ ਡਾਊਟ ਇਹਨਾਂ ਕੋਲ ਬਹੁਤ ਜ਼ਿਆਦਾ, ਪਰ ਜ਼ਿਆਦਾ ਉਜਾੜ ਹੀ ਹੈ, ਤਾਂ ਡਿਵੈਲਪਮੈਂਟ ਘੱਟ ਹੈ, ਤਾਂ ਇਸ ਕਰਕੇ ਥੋੜ੍ਹੀਆਂ ਜਿਹੀਆਂ ਬਿਲਡਿੰਗਾਂ ਨੇ, ਅਸੀਂ ਸੌਖੀਆਂ ਘੁੰਮ ਲਈਆਂ।
ਇਹ ਸਾਡਾ ਬੋਇਜ਼ ਹੋਸਟਲ ਹੈ, ਮਤਲਬ ਕਈ ਹੋਸਟਲ ਨੇ, ਸਾਨੂੰ ਚਨਾਬ ਹੋਸਟਲ ਅਲਾਟ ਹੋਇਆ ਸੀਗਾ ਅਤੇ ਅਸੀਂ ਗੱਲਾਂ ਗੁੱਲਾਂ ਮਾਰਦਿਆਂ ਨੇ 2 ਘੰਟੇ ਲਾਤੇ। ਹੁਣ ਦਾਅ ਲੱਗਦਾ ਕਿਵੇਂ ਆ, ਮੈਂ ਤੁਹਾਨੂੰ ਇਹ ਦੱਸਦਾ। ਇੱਕ ਵਾਢਿਓਂ ਸ਼ੁਰੂ ਹੋ ਕੇ ਅਤੇ ਬਸ ਇਹ ਨਿਗਾਹ ਮਾਰਦੇ ਸੀ ਅਸੀਂ ਵੀ ਕਿਹੜੇ ਸਾਈਕਲ ਨੂੰ ਲੋਕ ਨਹੀਂ ਲੱਗਿਆ। ਬੜੇ ਸਾਈਕਲ ਹੁੰਦੇ ਸੀ, ਉਹਨਾਂ ਵਿੱਚੋਂ ਜਿਹੜਾ ਬੈਸਟ ਲੱਗਿਆ ਉਹ ਚੱਕ ਲਿਆ ਅਤੇ ਜਿੱਥੋਂ ਚੱਕਦੇ ਸੀ ਉੱਥੋਂ ਹੀ ਖੜ੍ਹਾ ਦਿੰਦੇ ਸੀ। ਮਤਲਬ ਦੋ ਵਾਰੀ ਐਂ ਕੀਤਾ। ਅਗਲੇ ਦਿਨ ਰੱਬ ਤੋਂ ਮੰਗੀ ਮਾਫੀ, ਉਹੀ ਬੰਦੇ ਦਾ ਫਿਰ ਸਾਈਕਲ ਚੱਕ ਕੇ ਅਤੇ ਸਵੇਰੇ ਮੈਂ ਨਿਕਲ ਗਿਆ IIT ਦੀ ਸੈਰ ਕਰਨ। ਬੜੀ ਸੋਹਣੀ ਮੱਠੀ ਮੱਠੀ ਮੂੰਹ 'ਤੇ ਪੈਂਦੀ ਹੋਈ ਧੁੱਪ ਅਤੇ ਪੂਰੀਆਂ ਸੁੰਨਸਾਨ ਅਤੇ ਇੰਨੀਆਂ ਸਾਫ਼ ਸੁਥਰੀਆਂ ਸੋਹਣੀਆਂ ਸੜਕਾਂ। ਹਰਨੂਰ ਸਿੰਘ ਨੇ ਫਿਰ ਐਸ਼ ਕੀਤੀ ਅਤੇ ਫਿਰ ਅਖੀਰ 'ਚ ਮੈਂ ਆਪਣੇ ਆਪ ਨਾਲ ਚਾਹ ਪੀਤੀ। ਆਹ ਕੰਟੀਨ ਸੀਗੀ, ਇੱਥੇ ਅਸੀਂ ਆਪਣਾ ਪੇਟ ਪੂਜਾ ਕਰਦੇ ਸੀ। ਬੜਾ ਹੀ ਵਧੀਆ ਸਿਸਟਮ ਸੀ ਇੱਥੇ। ਉਸ ਤੋਂ ਬਾਅਦ ਅਸੀਂ ਗਏ ਜੀ IIT ਦੀ ਲਾਇਬ੍ਰੇਰੀ ਘੁੰਮਣ। ਲਾਇਬ੍ਰੇਰੀਆਂ ਬੜੀਆਂ ਹੀ ਵੱਡੀਆਂ ਸੀ, ਪਰ ਮੈਂ ਸਿਰਫ ਇੱਕੋ ਕਮਰੇ ਦੀ ਵੀਡੀਓ ਬਣਾਈ ਹੈ, ਕਿਉਂਕਿ ਜਦੋਂ ਹੀ ਅੰਦਰ ਵੜਦੇ ਸੀ, ਜਿਹੜਾ ਪਹਿਲੀ ਕੁਰਸੀ 'ਤੇ ਬੰਦਾ ਬੈਠਾ ਸੀ ਹੁੰਦਾ ਸੀ ਨਾ, ਹਮੇਸ਼ਾ ਹੀ ਸਾਨੂੰ ਘੂਰ ਕੇ ਦੇਖ ਲੈਂਦਾ ਸੀ। ਫਿਰ ਇਸ ਕਰਕੇ ਮੈਂ ਝੇਪ ਮੰਨੀ। ਉਹ ਵੜਨ 'ਤੇ ਵੀ ਘੂਰਦੇ ਸੀ, ਮੈਂ ਕਿਹਾ ਕੈਮਰਾ ਤਾਂ ਕਾਹਤੋਂ ਔਨ ਕਰੀਏ। ਤਾਂ ਫਿਰ ਉੱਪਰ ਗਏ ਜਦੋਂ ਲਾਇਬ੍ਰੇਰੀ ਦੇ, ਅਸੀਂ ਬੜੀ ਵਧੀਆ ਚੀਜ਼ ਦੇਖੀ, ਇੱਕ ਡਾਟਾ ਸੈਂਟਰ। IIT ਦੇ ਵਿੱਚ ਮਤਲਬ ਉਹਨਾਂ ਦਾ ਆਪਣਾ ਡਾਟਾ ਸੈਂਟਰ ਹੈ ਅਤੇ ਜਿੰਨਾ ਮੈਨੂੰ ਪਤਾ ਲੱਗਿਆ ਕਿ ਉਹਦੇ ਵਿੱਚ ਬਹੁਤ ਹੀ ਹਾਈ ਐਂਡ ਕੰਪਿਊਟਰਸ ਅਤੇ ਹੋਰ ਸਟੋਰੇਜ ਲਈ ਮਤਲਬ ਡਿਵਾਈਸਿਸ ਨੇ ਅਤੇ ਦੇਖਣ ਨੂੰ ਵੀ ਉਹ ਇੱਕ ਫਿਲਮੀ ਜਿਹਾ ਸੀਨ ਲੱਗਦਾ ਸੀਗਾ। ਅੰਦਰ ਜਦੋਂ ਦੇਖਿਆ ਤਾਂ ਪੂਰੇ ਕਾਲੇ ਰੰਗ ਦੇ ਵੱਡੇ ਵੱਡੇ ਸੈਟਅਪ ਪਏ ਸੀਗੇ ਅਤੇ ਜਿਵੇਂ ਹੈਕਰ ਨਹੀਂ ਵੜਦੇ ਹੁੰਦੇ ਫਿਲਮਾਂ 'ਚ, ਉਹ ਜਿਹੀ ਥਾਂ ਸੀਗੀ। ਅਤੇ ਇੱਥੇ ਬੂਟ ਪਾ ਕੇ ਜਾਣਾ ਵੀ ਮਨ੍ਹਾ ਸੀ ਅਤੇ ਉੱਪਰੋਂ ਦੀ ਇੱਥੇ ਫਿੰਗਰਪ੍ਰਿੰਟ ਲੋਕ ਲੱਗੇ ਹੋਏ ਸੀਗੇ, ਤਾਂ ਕਰਕੇ ਹੋਰ ਥੋੜ੍ਹੀ ਫਿਲਮੀ ਲੁੱਕ ਆਉਂਦੀ ਸੀ। ਬਾਹਰੋਂ ਦੇਖਣ ਨੂੰ ਲਾਇਬ੍ਰੇਰੀ ਇਹੋ ਜਿਹੀ ਲੱਗਦੀ ਹੈ, ਮਤਲਬ ਵੱਡੀ ਬਿਲਡਿੰਗ ਹੈ। ਅਤੇ ਦੂਜੇ ਪਾਸੇ ਸਾਨੂੰ ਇੱਕ ਬੰਦੇ ਨੇ ਕਿਹਾ ਵੀ ਆਹ ਬਿਲਡਿੰਗ ਘੁੰਮ ਕੇ ਆਓ। ਅਸੀਂ ਇਹਦੇ ਅੰਦਰ ਚਲੇ ਗਏ। ਇਹ ਅਜੇ ਅੰਡਰ ਕੰਸਟਰਕਸ਼ਨ ਹੈ ਅਤੇ ਦੇਖਣ ਨੂੰ ਇਹਦਾ ਜਿਹੜਾ ਆਰਕੀਟੈਕਚਰਲ ਡਿਜ਼ਾਈਨ ਹੈ, ਮਤਲਬ ਆਲੀਸ਼ਾਨ ਦਰਜੇ ਦਾ। ਅਸੀਂ ਇਹਦੇ ਅੰਦਰ ਵੜੇ ਅਤੇ ਦੇਖ ਕੇ ਆਨੰਦ ਆਉਂਦਾ। ਉੱਪਰ ਤਰਪਾਲਾਂ ਜਿਹੀਆਂ ਪਾਈਆਂ ਨੇ, ਮਤਲਬ ਬੜਾ ਵਧੀਆ ਡਿਜ਼ਾਈਨ ਬਣਾਇਆ ਅਤੇ ਵੱਡੇ ਵੱਡੇ ਲੋਹੇ ਦੇ ਸਟਰਕਚਰ ਨੇ ਜਿਨ੍ਹਾਂ ਨਾਲ ਇਹਨੂੰ ਪੂਰਾ ਬੰਨ੍ਹਿਆ। ਮੋਟੀਆਂ ਮੋਟੀਆਂ ਤਾਰਾਂ ਨੇ ਅਤੇ ਪੂਰਾ ਐਨ ਟੈਨਸ਼ਨ ਅਤੇ ਗ੍ਰਿਪ ਨਾਲ ਖਿੱਚ ਕੇ ਬੰਨ੍ਹਿਆ ਹੋਇਆ। ਥੱਲੇ ਇਹਦੇ ਚੱਲਣਾ ਜੀ ਅਜੇ ਫੁਹਾਰਾ, ਇਹ ਅਜੇ ਬਣੂਗਾ, ਫਿਰ ਅਗਲੇ ਸਾਲ ਪ੍ਰੋਬੇਬਲੀ ਤੁਹਾਨੂੰ ਅਸੀਂ ਦਿਖਾਉਣ ਜੋਗੇ ਹੋ ਜਾਵਾਂਗੇ ਜੇ ਉੱਥੇ ਗਏ ਤਾਂ ਫਿਰ। ਅਤੇ ਜੇ ਕੋਈ 11ਵੀਂ 12ਵੀਂ ਦਾ ਬੰਦਾ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਜੈਨੂਅਨਲੀ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਤੁਸੀਂ ਨਾਨ ਮੈਡੀਕਲ 'ਚੋਂ ਤਾਂ ਦੱਬ ਕੇ ਪੜ੍ਹ ਲਓ। IITs 'ਚ ਜਾਣਾ, ਉੱਥੇ ਮਿਹਨਤ ਕਰਨਾ, ਮਤਲਬ ਉੱਥੇ ਪਹੁੰਚਣ ਲਈ ਵਰਥ ਹੈ। ਕਿਉਂ? ਕਿਉਂਕਿ ਇੱਥੇ ਅਸੀਂ ਇੱਕ ਲੈਬ ਦੇਖੀ, ਉੱਥੇ ਕੈਮੀਕਲ ਐਂ ਖਿਲਰੇ ਪਏ ਸੀ। ਮੇਰੇ ਹਿਸਾਬ ਨਾਲ ਦੁਨੀਆ ਭਰ ਦੇ ਕੈਮੀਕਲਸ ਹੋਣਗੇ। ਮਤਲਬ ਇਹਨਾਂ ਨੂੰ ਇੱਕ ਤਾਂ ਖੁੱਲ੍ਹੀ ਫੰਡਿੰਗ ਮਿਲਦੀ ਹੈ, ਜੇ ਕੋਈ ਵੀ ਕੰਮ ਕਰਨਾ ਇਹਨਾਂ ਕੋਲ ਫੰਡਸ ਵਾਧੂ ਹੁੰਦੇ ਨੇ। ਅਤੇ ਦੂਜੀ ਗੱਲ, ਇੱਥੇ ਜਿਹੜੇ ਬੰਦੇ ਨੇ ਉਹ ਲਾਈਕ ਮਾਈਂਡਡ ਹੋਣਗੇ। ਘਰੇ ਬੰਦਾ ਆਪਣਾ ਇਕੱਲਾ ਕੰਮ ਕਰਦਾ, ਇੱਥੇ ਜਦੋਂ ਟੀਮ ਹੈ, ਮਤਲਬ ਜੇ 10 ਬੰਦਿਆਂ ਦੀ ਟੀਮ ਹੈ ਤਾਂ ਇਹ ਵੀ ਹੋ ਸਕਦਾ ਵੀ ਦਸੇ ਬੰਦੇ ਤੁਹਾਡੇ ਤੋਂ ਵੱਧ ਸਿਆਣੇ ਹੋਣ, ਤਾਂ ਕਰਕੇ ਮਤਲਬ ਗਰੋਥ ਬਹੁਤ ਜ਼ਿਆਦਾ ਹੁੰਦੀ ਹੈ। ਪੂਰਾ ਇੱਥੇ ਆਨੰਦ ਆਉਂਦਾ ਅਤੇ ਅਸੀਂ ਤਾਂ ਗੇੜਾ ਕੱਢ ਕੇ ਖੁਸ਼ ਹੋ ਰਹੇ ਸੀ। ਜਿਹੜੇ ਇੱਥੇ ਕੰਮ ਕਰਦੇ ਨੇ ਉਹਨਾਂ ਨੂੰ ਇੰਨੀ ਖੁਸ਼ੀ ਮਹਿਸੂਸ ਨਹੀਂ ਹੁੰਦੀ, ਪਰ ਕਰਨੀ ਚਾਹੀਦੀ ਹੈ।
ਆਪਸ 'ਚ ਗੱਲਾਂ ਮਾਰਦੇ ਅਸੀਂ ਪਹੁੰਚ ਗਏ ਇਹ ਇਮਾਰਤ ਦੀ ਚੋਟੀ 'ਤੇ। ਉੱਪਰੋਂ ਦੀ ਇਹੋ ਜਿਹਾ ਨਜ਼ਾਰਾ ਸੀਗਾ ਅਤੇ ਬੜਾ ਵਧੀਆ ਸੋਹਣਾ ਵਿਊ ਸੀਗਾ। IIT ਦੇ ਵਿੱਚ ਬਹੁਤ ਕੰਪੀਟੀਸ਼ਨ ਹੁੰਦੇ ਨੇ Techfest ਦੇ ਵਿੱਚ, ਕੁਛ ਵੱਡੇ ਕੁਛ ਛੋਟੇ, ਮਤਲਬ ਕਈਆਂ 'ਚ ਇਨਾਮ ਜ਼ਿਆਦਾ ਹੁੰਦਾ, ਕਈਆਂ 'ਚ ਘੱਟ ਹੁੰਦਾ ਅਤੇ ਕਈਆਂ 'ਚ ਆਊਟਸਾਈਡਰ ਜ਼ਿਆਦਾ ਹੁੰਦੇ ਨੇ, ਕਈਆਂ 'ਚ ਜਿਹੜੇ IITs ਦੇ ਬੰਦੇ ਨੇ, ਸਟੂਡੈਂਟਸ ਨੇ, ਉਹੀ ਹੁੰਦੇ ਨੇ। ਜਿਵੇਂ ਕੱਲ੍ਹ ਇੱਕ ਵੱਡਾ ਪ੍ਰੋਗਰਾਮ ਸੀ ਸਕਾਈ ਮਾਸਟਰਸ, ਸਾਡਾ ਡਰੋਨਜ਼ ਵਾਲਾ, ਅੱਜ ਸੀਗਾ ਰੋਬੋ ਸੌਕਰ। ਫਿਰ ਅਸੀਂ ਇਹਨੂੰ ਦੇਖਣ ਪਹੁੰਚ ਗਏ। ਰੋਬੋ ਸੌਕਰ 'ਚ ਹੁਣ ਹੁੰਦਾ ਕੀ ਹੈ, ਦੋ ਬੰਦੇ, ਮਤਲਬ ਦੋ ਰੋਬੋਟਸ ਇੱਕ ਟੀਮ ਦੇ ਅਤੇ ਦੋ ਦੂਜੀ ਟੀਮ ਦੇ, ਵਿਚਾਲੇ ਇੱਕ ਹੋਊਗੀ ਛੋਟੀ ਜਿਹੀ ਬੋਲ, ਉਹ ਬੋਲ ਦੇ ਨਾਲ ਫੁੱਟਬਾਲ ਖੇਡਣੀ ਹੈ। ਤਾਂ ਇਹ ਦੇਖਣ ਨੂੰ ਬੜਾ ਹੀ ਵਧੀਆ ਮੁਕਾਬਲਾ ਸੀ, ਮਤਲਬ ਚੋਟੀ ਦੇ ਦਿੱਗਜ ਬੰਦੇ ਆਏ ਹੋਏ ਸੀਗੇ। ਆਹ ਜਿਹੜਾ ਮੇਰੇ ਵਾਲੇ ਪਾਸੇ ਖੜ੍ਹਾ, ਇਹ ਬਾਈ ਦਾ ਨਾਮ ਸੀਗਾ ਯਸ਼ ਅਤੇ ਇਹ ਆਏ ਸੈਕਿੰਡ। ਇਹਦੇ ਰੋਬੋਟ ਇੰਨੇ ਕੁ ਧੱਕੜ ਸੀਗੇ ਕਿ ਓਪੋਨੈਂਟ ਦੇ ਦੋਨੇ ਰੋਬੋਟ ਇਹਦਾ ਕੋਈ ਇੱਕ ਰੋਬੋਟ ਖਿੱਚ ਕੇ ਲੈ ਜਾਂਦਾ ਸੀਗਾ।
ਉਂਝ ਬਹੁਤਾ ਅੱਗੇ ਹੋਣ ਤੋਂ ਤਾਂ ਰਹਿੰਦੇ ਬਚਦੇ, ਜੇ ਫੰਕਸ਼ਨ ਆਪਣਾ ਕੋਈ ਹੋਵੇ ਬਹੁਤ ਨੱਚਦੇ। ਨੈਗੇਟਿਵ ਬੰਦਿਆਂ ਦਾ ਆਉਣਾ ਉੱਥੇ ਬੰਦ ਐ ਨੀ, ਜਿੱਥੇ ਇਕੱਠੇ ਰਹਿੰਦੇ ਆ ਸਵਾਦ ਨੇ ਆਨੰਦ। ਆਓ ਇੱਕ ਸਾਡੇ ਵਿੱਚੋਂ ਕਦੇ ਪੈਸੇ ਨਹੀਂ ਉਹ ਕੱਢਦਾ, ਤੇ ਇੱਕ ਸਾਡੇ ਵਿੱਚੋਂ ਕੋਈ ਫਿਲਮ ਨਹੀਂ ਛੱਡਦਾ। ਇੱਕ ਸਾਡੇ ਵਿੱਚੋਂ ਬਸ ਫੋਨ ਤੇ ਹੀ ਰਹਿੰਦਾ ਏ, ਤੇ ਇੱਕ ਸਾਡੇ ਵਿੱਚੋਂ 11 11 ਘੰਟੇ ਪੈਂਦਾ ਏ। ਉਂਝ ਸਕਸੈਸ ਦੀਆਂ ਧੂੜਾਂ ਪਈਆਂ ਕੱਢੀਆਂ, ਪਰ ਆਪਸ ਚ ਹਾਲੇ ਵੀ ਸ਼ਰਾਰਤਾਂ ਨਹੀਂ ਛੱਡੀਆਂ। ਫਨ ਵੀ ਏ, ਕੰਮ ਤੇ ਵੀ ਉਨਾ ਹੀ ਧਿਆਨ ਹੈ, ਤੇ ਕਿਸਮਤ ਸ਼ੁਰੂ ਤੋਂ ਹੀ ਰਹੀ ਮਿਹਰਬਾਨ ਹੈ। ਆਉਣ ਵਾਲੇ ਟਾਈਮ ਸਾਡਾ ਗੋਲ ਆਸਮਾਨ ਦਾ, ਖਿਚਾ ਲੈ ਫੋਟੋ ਲੋਕਾਂ ਨੂੰ ਦਿਖਾ ਦੀ ਗਿਆ ਜਾਣਦਾ। ਉਹ ਹੁਣ ਆਪਾਂ ਸੀਟ ਜਮਾ ਪਹਿਲੀਆਂ ਚ ਲਵਾਂਗੇ, ਹੋ ਟੌਪ ਉੱਤੇ ਜਾ ਕੇ ਬੱਬੂ ਆਪਾਂ ਏਦਾਂ ਹੀ ਰਵਾਂਗੇ। ਹੋ ਟੌਪ ਉੱਤੇ ਜਾ ਕੇ ਬੱਬੂ ਆਪਾਂ ਏਦਾਂ ਹੀ ਰਵਾਂਗੇ।
ਜੇ ਤੁਸੀਂ ਟੌਪ ਲੈਵਲ ਟੈਕਨੀਕਲ ਕੰਪੀਟੀਸ਼ਨ ਦੇਖਣਾ ਚਾਹੁੰਦੇ ਹੋ ਤਾਂ ਕਿਸੇ ਵੀ IIT ਦੇ Techfest ਦੇ ਵਿੱਚ ਚਲੇ ਜਾਇਓ। Techfest ਦੇ ਵਿੱਚ ਚੋਟੀ ਦੇ ਬੰਦੇ ਆਉਂਦੇ ਨੇ ਅਤੇ ਹੈਰਾਨੀ ਵਾਲੀ ਗੱਲ ਉੱਥੇ ਬੰਦਾ ਇਹ ਦੇਖਦਾ ਜਾ ਕੇ ਵੀ ਸਾਰੇ ਹੀ ਬੰਦੇ ਟੈਕਨੀਕਲੀ ਡਰਿਵਨ ਹੁੰਦੇ ਨੇ। ਕੋਈ ਕੋਈ ਖੂੰਜੇ 'ਚ ਬੈਠਾ ਖਿਲਾਰੀ ਬੈਠਾ ਸਮਾਨ, ਕਿਤੇ ਕੋਈ ਬੈਠਾ ਅਤੇ ਆਪਣਾ ਆਪਣਾ ਕੰਮ ਕਰ ਰਹੇ ਨੇ। ਇੱਥੇ ਇੰਟੈਲ ਵਾਲੇ ਵੀ ਆਏ ਹੋਏ ਸੀਗੇ ਆਪਣੇ ਗੇਮਿੰਗ PC ਅਤੇ ਹੋਰ ਸਮਾਨ ਲੈ ਕੇ। ਇਹ ਇੱਕ ਸਿਮੂਲੇਟਰ ਵੀ ਲਿਆਏ ਸੀਗੇ, ਜਿਵੇਂ ਆਪਾਂ ਗੱਡੀ ਚਲਾਉਂਦੇ ਹਾਂ, ਰੇਸ ਬ੍ਰੇਕ ਹੁੰਦੀ ਹੈ, ਸੇਮ ਹੀ ਚੀਜ਼ ਉਹ ਸਿਮੂਲੇਟਰ ਦੇ ਸੀ। ਫਿਰ ਇੱਕ ਹੋਰ ਅੱਜ ਕੰਪੀਟੀਸ਼ਨ ਸੀਗਾ ਰਾਕਟ ਲਾਂਚ ਦਾ। 2 ਦਿਨ ਇਹਨਾਂ ਨੂੰ ਮਿਲੇ ਸੀ ਆ ਬਾਈਆਂ ਨੂੰ, ਇਹਨਾਂ ਨੇ 2 ਦਿਨਾਂ 'ਚ ਇੱਕ ਰੋਕਟ ਬਣਾਉਣਾ ਸੀ। ਉਹ ਸੋਲਿਡ ਫਿਊਲ ਨਾਲ ਉੱਡਣਾ ਚਾਹੀਦਾ ਸੀ ਅਤੇ ਜਿਹੜਾ ਸਭ ਤੋਂ ਉੱਚਾ ਜਾਊਗਾ ਅਤੇ ਸਟੇਬਲ ਵਧੀਆ ਜਾਊਗਾ ਉਹ ਜਿੱਤੂਗਾ। ਇਹਦੇ ਬਾਰੇ ਮੈਂ ਜ਼ਿਆਦਾ ਇਨਫੋਰਮੇਸ਼ਨ ਨਹੀਂ ਇਕੱਠੀ ਕੀਤੀ, ਅਗਲੀ ਵਾਰੀ ਚੰਗੀ ਤਰ੍ਹਾਂ ਪੁੱਛ ਕੇ ਆਊਂਗਾ। ਇੱਥੇ ਬਹੁਤ ਸਾਰੇ ਕੰਪੀਟੀਸ਼ਨ ਹੁੰਦੇ ਨੇ, ਜੇ ਉਹਨਾਂ ਦਾ ਬਰੀਫ ਦੇਣਾ ਹੋਵੇ, ਮਤਲਬ ਜੇ ਸਾਰੇ ਤੁਹਾਨੂੰ ਦੱਸਾਂ ਤਾਂ ਇੱਕ ਤਾਂ ਹੋਈ ਇੱਥੇ ਡਿਫੈਂਸ ਟਾਕ। ਇਹਦੇ ਵਿੱਚ ਇੰਡੀਅਨ ਆਰਮੀ ਦੇ 4 ਆਫਿਸਰ ਆਏ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕਿੱਸੇ ਅਤੇ ਕਿਵੇਂ ਕੋਈ ਵੀ ਬੰਦਾ ਆਰਮੀ ਜੁਆਇਨ ਕਰ ਸਕਦਾ, ਇਹੋ ਜਿਹੀਆਂ ਸਾਰੀਆਂ ਗੱਲਾਂ ਕੀਤੀਆਂ। ਫਿਰ ਇੱਥੇ IAS ਅਤੇ IPS talk ਵੀ ਹੋਈ, ਜਿਹਦੇ ਵਿੱਚ ਸਰਕਾਰੀ ਆਫਿਸਰਸ, ਮਤਲਬ IAS ਅਤੇ IPS ਬੰਦੇ ਆਏ, ਉਹਨਾਂ ਨੇ ਵੀ ਗੱਲਾਂ ਕੀਤੀਆਂ। ਐਸਟਰੋ ਕੁਐਸਟ ਉਹ ਬੰਦਿਆਂ ਲਈ ਸੀ ਜਿਹੜੇ ਬੰਦੇ ਅੰਤਰਿਕਸ਼ ਜਾਂ ਸਪੇਸ ਦੇ ਵਿੱਚ ਇੰਟਰਸਟ ਰੱਖਦੇ ਨੇ। ਉਸ ਤੋਂ ਬਾਅਦ ਟ੍ਰੈਜਰ ਹੰਟ, ਜਿਵੇਂ ਖਜ਼ਾਨਾ ਲੁਕੋਇਆ ਸੀ, ਜਿਹੜਾ ਲੱਭ ਸਕਦਾ ਉਹ ਲੱਭ ਲਵੇ। AI fusion ਦੇ ਵਿੱਚ ਆਰਟੀਫਿਸ਼ਅਲ ਇੰਟੈਲੀਜੈਂਸ ਵਰਤ ਕੇ ਇੱਕ ਡਿਜ਼ਾਈਨ ਬਣਾਉਣਾ ਸੀਗਾ।
ਗੇਮਾਂ ਖੇਡਣ ਦੇ ਵੀ ਕੰਪੀਟੀਸ਼ਨ ਹੋਏ ਸੀਗੇ, ਜਿਵੇਂ ਤੁਹਾਨੂੰ ਪਤਾ ਹੀ ਹੋਊਗਾ ਵੀ BGMI COD, ਇੱਥੇ ਉਹ ਵੀ ਬੰਦੇ ਸੀ। ਸਰਕਿਟ ਚੇਜ਼ ਹੁੰਦਾ, ਇੱਕ ਇਲੈਕਟ੍ਰੋਨਿਕ ਸਰਕਿਟ ਤੁਹਾਨੂੰ ਦਿੱਤਾ ਜਾਂਦਾ, ਉਹ ਵਧੀਆ ਨਹੀਂ ਹੁੰਦਾ, ਉਹਦੇ 'ਚ ਬਹੁਤ ਪ੍ਰੋਬਲਮਸ ਹੁੰਦੀਆਂ ਨੇ, ਉਹਨੂੰ ਤੁਸੀਂ ਸੈੱਟ ਕਰਨਾ ਹੁੰਦਾ ਅਤੇ ਉਹ ਕੰਮ ਕਰਨਾ ਚਾਹੀਦਾ। ਉਸ ਤੋਂ ਬਾਅਦ ਟਰੇਡਰਜ਼ ਅਰੀਨਾ ਉਹ ਬੰਦਿਆਂ ਲਈ ਜਿਹੜੇ ਕ੍ਰਿਪਟੋ 'ਚ, ਇਨਵੈਸਟਮੈਂਟ 'ਚ ਜਾਂ ਟਰੇਡਿੰਗ 'ਚ ਇੰਟਰਸਟ ਰੱਖਦੇ ਨੇ। ਫੁੱਲ ਥਰੋਟਲ ਉਹ ਰੇਸ ਹੁੰਦੀ ਹੈ ਜਿਹਦੇ ਵਿੱਚ ਇੱਕ ਟਰੈਕ ਬਣਾਇਆ ਹੁੰਦਾ, ਤੁਸੀਂ ਆਪਣਾ ਇੱਕ ਰੋਬੋਟ, ਮਤਲਬ ਗੱਡੀ ਲੈ ਕੇ ਜਾਣੀ ਹੈ ਰਿਮੋਟ ਕੰਟਰੋਲ, ਜਿਹੜੀ ਗੱਡੀ ਜਾਂ ਜਿਹੜਾ ਰੋਬੋਟ ਉਹਨੂੰ ਸਭ ਤੋਂ ਸ਼ੋਰਟੈਸਟ ਟਾਈਮ 'ਚ ਕਰੂਗਾ, ਉਹ ਜਿੱਤ ਜੂਗਾ। ਐਲਗੋ ਅਨਲੌਕ, ਐਲਗੋਰਿਦਮ ਬਣਾਉਣਾ ਹੁੰਦਾ, ਇੱਕ ਬਹੁਤ ਔਖੀ ਪ੍ਰੋਬਲਮ ਸਟੇਟਮੈਂਟ ਦਿੰਦੇ ਨੇ ਉਹਦੇ ਲਈ। ਇੱਥੇ ਹੋਰ ਛੋਟੇ ਸਕੂਲਾਂ ਦੇ ਬੱਚੇ ਵੀ ਆਏ ਸੀਗੇ ਅਤੇ ਉਹ ਵੀ ਇਹ ਦੇਖ ਕੇ ਇੰਟਰਸਟਿੰਗ, ਮਤਲਬ ਖੁਸ਼ ਹੁੰਦੇ ਸੀਗੇ। ਰੋਬੋ ਸੌਕਰ, ਜਿਵੇਂ ਮੈਂ ਦੱਸਿਆ ਵੀ ਰੋਬੋਟਸ ਨਾਲ ਸੌਕਰ ਖੇਡਣੀ ਹੈ। ਅਤੇ ਇੱਕ ਇਹ ਤੋਂ ਵੀ ਵਧੀਆ ਗੱਲ ਜਿਹੜੀ ਬੰਦਾ ਉੱਥੇ ਦੇਖ ਸਕਦਾ, ਉਹ ਹੁੰਦਾ ਸਕਾਈ ਸਕ੍ਰੇਪਰਸ। ਮੈਨੂੰ ਇਹ ਪਰਸਨਲੀ ਬੜਾ ਵਧੀਆ ਲੱਗਦਾ। ਪੁਲ ਬਣਾਉਣਾ ਹੁੰਦਾ, ਬ੍ਰਿਜ, ਅਤੇ ਆਈਸਕ੍ਰੀਮ ਸਟਿੱਕਾਂ ਵਰਤ ਕੇ, ਜਿਹੜਾ ਪੁਲ ਸਭ ਤੋਂ ਜ਼ਿਆਦਾ ਭਾਰ ਸਹਿ ਜੂਗਾ, ਉਹ ਜਿੱਤ ਜੂਗਾ। ਜੇ ਕੋਈ ਬੰਦਾ ਮੈਥ ਨਾਲ ਦੋ ਦੋ ਹੱਥ ਕਰਨੇ ਚਾਹੁੰਦਾ ਤਾਂ ਉਹਦੇ ਲਈ ਮੈਥ ਅਰੀਨਾ ਵੀ ਹੁੰਦਾ, ਜਿਹਨੂੰ ਵੀ ਇੰਟਰਸਟ ਹੈ ਜਾਓ। ਸਕਾਈ ਮਾਸਟਰਜ਼ ਜਿਹੜਾ ਸਾਡਾ ਸੀਗਾ ਡਰੋਨ ਰੇਸਿੰਗ ਵਾਲਾ। ਫਿਜ਼ਿਕਸ ਜੇ ਕੋਈ ਬੰਦਾ ਇੰਟਰਸਟ ਰੱਖਦਾ, ਉਹਦੇ ਲਈ ਲੇਜ਼ਰ ਸ਼ਾਟ ਸੀ, ਬੇਸਿਕਲੀ ਲਾਈਟ ਦੇ ਪ੍ਰਿੰਸੀਪਲਸ ਦੇ ਉੱਪਰ ਇੱਕ ਬੜੀ ਔਖਾ ਕੁਇਜ਼ ਸੀਗਾ। ਜਿਹੜਾ ਕੈਮਿਸਟਰੀ ਦੇ ਇੰਟਰਸਟ ਰੱਖਦਾ, ਉਹਦੇ ਲਈ ਕੈਟਲਾਈਜ਼ਿੰਗ ਕੰਸੈਪਟ ਸੀਗਾ ਅਤੇ ਪ੍ਰੈਜੈਂਟੇਸ਼ਨ ਬਣਾਉਣ ਲਈ ਵੀ ਇੱਕ ਕੰਪੀਟੀਸ਼ਨ ਸੀਗਾ ਅਤੇ ਉੱਪਰੋਂ ਦੀ ਜਿਹੜਾ ਰੋਕਟ ਲਾਂਚ। ਇਹੋ ਜਿਹੀ ਸਾਨੂੰ ਘੜੀ ਮਿਲੀ ਹੈ, ਸਮਾਰਟ ਵਾਚ ਵੀ ਦਿੱਤੀ ਸੀ ਉਹਨਾਂ ਨੇ। ਸਪੋਰਟ ਕਰਨ ਲਈ ਧੰਨਵਾਦ। ਜੇ ਕੋਈ ਵੀ ਕਮੀ ਲੱਗੇ ਤਾਂ ਕਮੈਂਟ ਕਰ ਦਿਓ, ਮੈਂ ਜ਼ਰੂਰ ਗੌਰ ਫਰਮਾਊਂਗਾ।